ਓ ਬੱਲਾ ਬੱਲਾ ਚਾਚਾ, ਦੇਖੀਂ ਤੜਕੇ ਪਤੰਦਰਾ ਕਿਹਦੇ ਵਿਆਹ ਦਾ ਕਾਰਡ ਚੱਕੀ ਫਿਰਦਾ। ਓਏ ਕਾਹਨੂੰ ਬਿੱਜੂਆ ਜਿਹਾ, ਸਮਝ ਲਿਆ ਕਰ ਸਾਲਿਆ, ਕਾਰਡ ਕਾਹਦਾ ਇਹ ਵਿਆਹ ਦਾ? ਇਹ ਤਾਂ ਸਰਪੰਚੀ ਵਾਲੇ ਕਾਗਜ਼ ਨੇ ਸਾਲਿਓ, ਭਰ ਲੋ ਫਟਾਫਟ, ਤਿਆਰੀ ਕਰ ਲੋ, ਨਹੀਂ ਸਰਪੰਚੀ ਵੀ ਜਾਊ ਤੁਹਾਡੀ। ਉਹ ਜਾਣ ਦੇ ਚਾਚਾ, ਜਾਣ ਦੇ, ਚੰਗਾ ਬੋਲ। ਪਹਿਲਾਂ ਤੈਨੇ ਉਧਰੋਂ ਕੱਢ ਦਿੱਤਾ ਸਾਨੂੰ, ਹੁਣ ਕਿਤੇ ਸਰਪੰਚੀ ਵੀ ਸਾਡੀ ਵਿੱਚ ਹੀ ਨਾ ਰੋਲ ਦੀਂ। ਉਹ ਤੂੰ ਜਾਣ ਦੇ, ਜਾਣ ਦੇ ਸੁੱਖੇ, ਤੇਰੇ ਲੱਛਣ ਤਾਂ ਪਤੰਦਰਾ ਸਰਪੰਚੀ ਵਾਲੇ ਵੀ ਲੱਗਦੇ ਨਹੀਂ। ਇਹ ਤਾਂ ਤੇਰੇ ਬਾਪੂ ਨਾਲ ਲਿਹਾਜ਼ ਸੀ ਮੇਰੀ, ਤਾਂ ਤੈਨੂੰ ਸੁਨੇਹਾ ਲਾਉਣ ਆਇਆ। ਉਹ ਫਿਰ ਤੇਰਾ ਚਾਚਾ ਕਾਹਦਾ ਫਾਇਦਾ ਹੋ ਗਿਆ? ਐਡੀ ਤੇਰੇ ਕੋਲ ਪਾਵਰ ਆ, ਤੂੰ ਮੈਨੂੰ ਤਾਂ ਸੰਮਤੀ ਸੁਮਤੀ ਨਾਲ ਹੀ ਬਣਾ ਦੇ ਸਰਪੰਚ। ਓਏ ਆ ਫੜ ਆਪਦੇ ਕਾਗਜ਼ ਸਾਲਿਆ, ਆਪਦਾ ਹੀਲਾ ਕਰ, ਮੈਨੂੰ ਤਾਂ ਆਪਦਾ ਫਿਕਰ ਪਿਆ ਪਿਆ, ਤੂੰ ਸਾਲਿਆ ਸਰਪੰਚੀ ਦੀ ਗੱਲ ਕਰਦਾ।
Subscribe now and press the bell icon. Never miss an update.